ਲਓ ਵੀ ਮਿੱਤਰੋ, ਅੱਜ ਇੱਕ ਲਾਟਰੀ ਲਿਆਤੀ ਤੁਹਾਡੇ ਸਾਹਮਣੇ। ਮਾਰਵਾੜੀ ਵਛੇਰੀ ਆ, ਫਾਇਦੇ ਬਹੁਤ ਆ। ਮਤਲਬ ਇੱਕ ਤਾਂ ਰੇਟ ਹਜ਼ਾਰਾਂ 'ਚ ਆ, ਦੂਜਾ 51,000 ਤੁਹਾਡਾ ਫੀਸ ਵਾਲਾ ਬਚ ਜਾਣਾ। ਚੈਂਪੀਅਨ ਘੋੜੇ ਤੋਂ ਮੇਟ ਹੋਈ ਹੋਈ ਆ, ਨਵੀਂ ਉਮਰ ਦੀ ਆ, ਬਰੀਕੀਆਂ ਮਾਰਵਾੜੀ ਪੂਰੀ ਪਰਫੈਕਟ ਆ, ਵਾਲ ਭੌਰੀਆਂ ਵੱਲੋਂ, ਹੱਥਾਂ ਪੈਰਾਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤਰੀਕ 14 ਮਾਰਚ 2025 ਦੀ ਵੀਡੀਓ। ਥੋੜ੍ਹੇ ਭਾਅ ਦੀ ਵਛੇਰੀ ਲਿਆਏ ਆ, ਮੁੱਲ ਹਜ਼ਾਰਾਂ 'ਚ ਬਣ ਜੂ, ਕਹਿਣ ਦਾ ਮਤਲਬ ਰੇਟ ਲੱਖੋਂ ਬਾਹਰ ਆ, 1,10,000 ਰੁਪਈਆ ਰੇਟ ਆ। ਆਪਾਂ ਵੀਡੀਓ 'ਚ ਪ੍ਰੋਪਰ ਰੇਟ ਵੀ ਬੋਲਤਾ, ਪਰ ਮਾਣ ਤਾਨ ਕਰਕੇ ਆਪਾਂ ਕਹਿ ਦਈਏ ਵੀ ਲੱਖੋਂ 1000 2000 ਅੰਦਰ ਬਣੂ। ਸਾਰੀ ਆਪਾਂ ਵੀਡੀਓ 'ਚ ਮੰਨ ਲਓ ਨਿਬੇੜਤਾ ਸਿਸਟਮ, ਜਿਹਦੇ ਚੱਲਦੀ ਹੋਈ ਉਹ ਫੋਨ ਲਾ ਲਿਓ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਹਾਂ, ਜੇ ਤੁਹਾਨੂੰ ਵੀ ਲੱਗੇ ਵੀ ਆਪਣੇ ਜਾਨਵਰ ਮਾਰਕੀਟ ਨਾਲੋਂ ਸਸਤੇ ਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ। ਤੇ ਵੱਧਦੇ ਆ ਵੀਡੀਓ ਵੱਲ, ਦਿੰਦੇ ਆ ਵਛੇਰੀ ਦੀ ਸਾਰੀ ਡਿਟੇਲ। ਦੋ ਦੰਦ ਵਛੇਰੀ ਹੈ ਦੋਸਤੋ, 60 ਕੁ ਇੰਚ ਹਾਈਟ ਆ, ਕੁਮੈਤ ਰੰਗ ਆ, ਦੇਵਲੀ ਲਾਈਨ ਚੋਂ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ। ਫੱਟੀ ਵਾਲੀ ਆਪਾਂ ਕਹਦੇ 59.5 ਇੰਚ ਹਾਈਟ ਹੋਊ ਤੇ ਫੀਤੇ ਵਾਲੀ 60.5 ਇੰਚ। ਬਲੇਜ ਬਹੁਤ ਸੋਹਣਾ, ਪਰਫੈਕਟ ਬਲੇਜ ਆ, ਟੁੱਟਦਾ ਨਹੀਂ, ਤਿਲਕ ਤੋੜ ਨਹੀਂ, ਕੋਈ ਫੁੱਲ ਨਹੀਂ, ਪੂਰਾ ਵਿਚਾਲਿਓਂ ਪਤਲਾ ਹੋ ਜਾਂਦਾ ਤੇ ਪਟਾ ਪੂਰਾ ਪ੍ਰੋਪਰ ਆ। ਤੇ ਗਰਦਨ ਦੀ ਜਿਹੜੀ ਨੈਕ ਪ੍ਰੋਫਾਈਲ ਆ, ਮਣੀਆਂ ਮੁਣੀਆਂ ਦੇਖੋ ਕਿੰਨਾ ਸੋਹਣਾ। ਮੰਨ ਲਓ ਕਰੈਕਟਰ ਜਿਹੜੇ ਪੂਰੇ ਮਾਰਵਾੜੀ ਵਾਲੇ, ਨਵੀਂ ਉਮਰ ਦੀ ਬੱਚੀ ਹਜੇ, ਕੁੰਡੀ ਵਾਲਾ ਕੰਨ ਆ ਤੇ ਧੌਣ ਦਾ ਜਿਹੜਾ ਕੁੰਡ ਕੁੰਡ ਪੂਰਾ ਪਰਫੈਕਟ ਆ, ਕਹਿ ਸਕਦੇ ਹਾਂ ਪੂਰਾ ਸਹੀ ਆ, ਹੱਥਾਂ ਪੈਰਾਂ ਦੀ ਸਹੀ ਆ, ਸੁੰਬ ਸੁੰਬ ਸੋਹਣਾ, ਬਾਕੀ ਰਾਈਡਿੰਗ ਦੀ ਵੀ ਪਾਸ ਆ, ਕੁਮੈਤ ਰੰਗ ਆ ਤੇ ਰਾਈਡਿੰਗ ਦੀ ਸਾਊ ਠੰਡੀ ਆ, ਜਿਵੇਂ ਮਰਜ਼ੀ ਬੱਚਾ ਬਹਿ ਜੇ, ਵੱਡਾ ਬਹਿ ਜੇ, ਪੂਰੀ ਸੋਹਣੀ ਆ। ਤੇ ਜੈਰਾਜ ਤੋਂ ਮੇਟ ਹੋ ਗਈ ਦੋਸਤੋ, 5 ਤੋਂ 7 ਦਿਨ ਜੈਰਾਜ ਤੋਂ ਮੇਟ ਹੋਈ ਨੂੰ ਹੋਏ ਆ। 51,000 ਤੁਹਾਡਾ ਉਹ ਫੀਸ ਵਾਲਾ ਬਚ ਜਾਣਾ। ਮੰਨ ਲਓ ਇੱਕ ਬਰੀਡਿੰਗ ਵਾਲੀ ਕਹਿ ਸਕਦੇ ਹਾਂ, ਬੱਚੀ ਬਰੀਡਿੰਗ ਲਈ ਪੂਰੀ ਸਹੀ ਰਹੂ। ਤੇ ਨੰਬਰ ਦੇ ਦਿੰਦੇ ਆਪਾਂ ਥੱਲੇ ਸਕਰੀਨ ਤੇ, ਜਿਹਦੇ ਵੀ ਜਿਹੜੇ ਭਰਾ ਦੇ ਜਾਨਵਰ ਚੱਲਦੇ ਹੋਏ ਹੈ ਨਾ, ਉਹ ਆ ਨੰਬਰਾਂ 'ਤੇ ਸੰਪਰਕ ਕਰ ਲਿਓ ਤੇ ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਲਈ। ਧੰਨਵਾਦ।